ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਜੀ ਆਪਾਂ ਰਾਜਵੀਰ ਤੇ ਸੋਨੀ ਉਹਨਾਂ ਕੋਲ ਜੀ। ਦੇਖੋ ਅੱਜ ਵੀ ਨੇ ਕੋਈ 6-7 ਦੇ ਇਲਾਵਾ ਝੋਟੇ ਮੱਝਾਂ ਸੇਲ ਆ। ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਸਤਿ ਸ਼੍ਰੀ ਅਕਾਲ ਹੋਰ ਜੀ ਵੇਖਿਆ ਮੈਂ
ਠੀਕ ਆ ਮਾਲ ਠੀਕ ਠਾਕ ਵਧੀਆ। ਵੇਖ ਗਿਆ ਜੀ ਮਾਲ ਅੱਧੇ ਘੰਟੇ 'ਚ ਹੀ ਵੇਖ ਗਿਆ।
ਮੈਂ ਨਾ ਮੈਂ ਅੱਧੇ ਘੰਟੇ ਜੀ ਠਾਠ ਆ। ਆਹੋ ਉੜਦੀਆਂ ਹੀ ਜਾਣ ਅੱਜ ਫੇਰ।
ਅੱਜ ਅੱਜ ਵੀ ਠਾੜ ਵਾਲਾ ਕੰਮ ਹੀ
ਅੱਜ
ਅੱਜ ਠਾਠ ਵਾਲੇ
ਲੱਗਦਾ।
ਵੀ ਉੜਦੀਆਂ ਹੀ ਜਾਣ।
ਕੰਮ ਹੈ ਅੱਜ।
ਅੱਜ ਤੇ ਰਾਤੀ ਹਲੇ ਤਿਆਰੀ ਐਡੀ ਘੱਟ ਹੀ ਅੱਜ ਹੀ ਮਾਲ ਸਵੇਰੇ ਮੰਗਾਈਆਂ ਮਈਆਂ।
ਹਾਂ ਅੱਜ ਸਵੇਰੇ ਆਈ ਹੈ।
ਹਾਂਜੀ।
ਕਿੰਨੀਆਂ ਅੱਜ ਫਿਰ?
ਅੱਜ ਪੰਜ ਹੀ ਸੰਦੀਪ।
ਕਰੀ ਸ਼ੁਰੂ।
ਕਰੀਏ ਸ਼ੁਰੂ ਸੰਦੀਪ ਸਭ ਤੋਂ ਪਹਿਲਾਂ ਇਸ ਝੋਟੀ ਤੇ ਆ।
ਦੱਸੋ ਪਹਿਲਾਂ। ਅੱਛਾ।
ਵੇਖ ਝੋਟੀ।
ਗੱਬਣ
ਨਾ ਨਾ ਸੂਈ ਸੰਦੀਪ।
ਸੂਈ ਹੈ ਜੀ।
ਅੱਛਾ।
ਦੁੱਧ 10 9 ਦੀ ਗਰੰਟੀ ਮੇਰੀ।
ਅੱਛਾ ਠੀਕ ਆ।
ਬੱਚੇ ਪਰੇ ਬੱਚੇ ਬੱਚੇ ਬਾਅਦੋਂ ਖਾ ਲੈਂਦੇ
ਬੱਚੇ ਬਾਅਦ ਚੋਂ ਖਾ ਲੈਂਦੇ ਆ।
ਕੋਈ ਗੱਲ ਨੀ, ਕੋਈ ਨੀ।
ਠੀਕ ਹੈ ਵੇਖ ਸੰਦੀਪ ਝੋਟੀ।
9 ਕਿਲੋ ਪੱਕਾ ਦੁੱਧ ਹੈਗਾ।
ਦਸ ਹੋਊ 10 ਹੀ ਜੇ ਕੋਈ ਆਨਲਾਈਨ ਮੰਗਾਊਗਾ ਤਾਂ 9 ਦੀ ਗਰੰਟੀ।
ਪੱਕਾ ਪੱਕਾ। 10 ਆਪਾਂ ਕਿਲੋ ਘੱਟ ਤਾਂ ਦੱਸਣਾ ਸੰਦੀਪ ਵੀ।
ਨੌ ਦੀ ਲਓ ਜੀ।
ਇੱਥੇ ਚਵਾ ਕੇ 10 ਹੀ ਦਵਾਂਗੇ।
ਵੇਖ ਇੱਧਰ ਝੋਟੀ ਵੇਖ ਵੇਖ ਝੋਟੀ।
ਤੇ ਆ
ਪੂਰੀ ਵੱਡੀ ਪਲੀ ਪਲੋਸੀ।
ਵੱਡੀ ਪੂਰੀ ਝੋਟੀ ਆ ਤੇ ਪੂਰੀ ਸੋਹਣੀ ਸੁਨੱਖੀ ਝੋਟੀ।
ਆ। ਮੈਂ ਨਾ ਐ ਵੇ ਸੰਦੀਪ।
ਕੱਟੀ ਕਟਾ।
ਕੱਟੀ ਆ ਮਗਰ।
ਕੱਟੀ ਮਗਰ ਦੇਖੋ ਕਰਾ
ਕੱਟੀ ਆ ਪੂਰੀ ਮੈਂ ਨਾ ਬੱਚੇ ਚੈੱਕ ਕਰਕੇ ਦੱਸ ਨੇ ਤੈਨੂੰ। ਵੇ। ਇਹ ਨੀਲੀ ਦੇ ਕਰਾਓ ਨਾਲ ਕਰਾਓ ਜਿਹਾ ਪੱਖ ਪੈਂਦੀ ਆ ਨੀਲੀ ਦਾ ਪੱਖ ਜਿਹਾ ਰੱਖਦੀ ਥੋੜਾ ਹਾਂਜੀ ਹਾਂਜੀ।
ਹਾਂਜੀ। ਬਿਲਕੁਲ
ਬਾਕੀ ਵੀਰ ਮੇਰੇ ਸਾਰੇ ਸਮਝਦਾਰ ਆ, ਆਪੋ ਆਪਣੀ ਸਮਝ ਨਾਲ ਲੈਣੀਆਂ।
ਨਾ ਨਾ ਸਹੀ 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 ਗੱਲ।
ਬਾਕੀ ਸੰਦੀਪ ਜੀ ਭਾਅ ਚੰਗਾ ਹੋਊਗਾ ਤੇ ਮਿੰਟੋ ਮਿੰਟੀ ਵੇਚ ਜਾਣਗੀਆਂ ਜੇ ਭਾਅ ਗਲੜਾ ਹੋਊਗਾ ਤੇ ਵਧੀਆ ਬਸ ਬਸ।
ਭਾਣ ਭਾਣ ਵਾਲੀ ਬਾਈ ਜੀ ਪਸ਼ੂ ਆ।
ਸੰਦੀਪ ਮੁੱਲ ਅੱਜ ਵੀ ਮੇਰਾ ਲੱਗਦਾ ਛੋੜੇ ਛੋੜੇ ਕਰੀਏ।
ਹਾਂਜੀ। ਛੋਟੇ ਛੋਟੇ ਹੀ।
ਭਲਕ ਨੂੰ ਪਰਸੋਂ ਨੂੰ ਫੇਰ ਵੀਡੀਓ ਪਾਉਣ ਵਾਲੇ ਬਣਾਂਗੇ।
ਬਿਲਕੁਲ।
ਠੀਕ ਨੀ? ਝੋਟੀ ਦਾ ਮੁੱਲ ਤੇ ਮੈਂ 95 ਕਰਦਾ ਤਾਂ ਵੀ ਵੇਚਦੀ ਆ। ਪਰ 95 95 ਵਾਲੇ ਛੱਡ ਕੇ ਨਾ ਰੱਸੇ ਬਾਏ। 87 85 83 ਤੇ 82 ਤੇ 81 ਦੀ।
81000 ਦੀ
80 ਦੀ।
80 ਦੀ।
80 ਦੀ। ਫੋਨ ਇੱਕ ਬੰਦ ਕਰੋ ਫੋਨ ਦੀ।
ਹਾਂ।
ਹਜ਼ਾਰ ਹੋਰ ਛੋੜ।
80000 ਦੀ। ਲੈ 79000
79 ਦੀ।
ਨਾ 80 ਦੀ ਦੇ ਦਾਂਗੇ।
ਦੀ।
ਹਾਂ।
ਹੁਣ ਛੋੜ ਵੀ ਕਰਤੀ ਨਾਲ ਹੀ।
ਹਾਂ।
ਬਸ ਬਸ।
ਚਲੋ।
ਆਈ ਸੰਦੀਪ ਮੈਂ।
ਸੂਈ।
ਹਾਂਜੀ ਦੂਜੇ ਨੂੰ ਮੰਨ ਲੈ ਕੋਈ ਤੀਜੇ ਨੂੰ ਮੰਗ ਲੈ।
ਇਹ ਸੂਈ।
ਆ।
ਮਾਲਕਾਂ ਦੂਜੇ ਨੇ ਦੱਸਿਆ ਕੋਈ ਤੀਜੇ ਨੂੰ ਮੰਨ
ਮੈਂ ਕੋਈ ਦੁੱਧ ਹੋਊਗਾ
ਹੈ?
ਲੈ ਆਪਦੀ ਸਮਝ ਕਰ ਲੈ।
ਸਮਝ ਕਰ ਲੈ। ਮੈਂ ਕੋਈ ਦੁੱਧ ਹੋ ਸਕਦਾ ਵਾ ਕੋਈ 12 ਕਿਲੋ।
12 ਹੀ ਹੋਵੇ 11 ਦੀ ਗਰੰਟੀ।
ਪਰ 11 ਦੀ ਗਰੰਟੀ।
11 ਕਿਲੋ ਗਰੰਟੀ ਆ।
ਮੈਂ ਨਾ ਹਾਂਜੀ।
ਤੇ ਲੋ ਵੇਖੋ ਕਰਾ ਦੀ ਬਸ ਠੀਕ ਆ।
ਵੇ ਸੰਦੀਪ ਵੇ ਮੈਂ ਨੂੰ ਚੱਡਾ ਲੱਗਾ।
ਇਹ ਲੋ ਵੇਖਾ ਜੰਮੂ ਕਰ
1.5 ਲੱਖ ਵਾਲੀ ਮੈਂ ਨੂੰ ਏਡਾ ਲੇਵਾ ਲੱਗਦਾ ਸੰਦੀਪ।
ਲੱਗਦਾ ਲੱਗਦਾ।
ਜੇ ਸੋਹਣਾ ਵੇਖ ਲੇਵਾ ਮੈਂ ਨੂੰ।
ਨਹੀਂ ਠੀਕ ਆ।
ਪੀੜੀ ਦੇ ਪਾਵੇ ਯਾਰ ਪੀੜੀ ਦੇ ਪਾਵੇ ਯਾਰ।
ਟੀਵੀ ਦੇ ਪਾਵੇ ਪਾਵੇਂ ਵਰਗੇ ਨੇ ਥਾਣੇ ਉਦਾਂ ਦੇ ਥਾਣੀ ਇਹਦੇ।
ਬਾਗ ਬਾਗ
ਵੇਖ ਵੇਖ ਰਿੰਗ ਬੰਦ ਕਰ ਦੇਣਾ ਇੱਕ ਮਿੰਟ ਕਰ ਦਾਂਗੇ।
ਹਾਂਜੀ।
ਸੰਦੀਪ ਮੁੱਲ ਦੇ ਭਾਵੇਂ ਜੋ ਮਰਜ਼ੀ ਕਰਾ ਲਾ, ਪਰ ਆਪਾਂ ਹਾਂ ਨਾਲ ਵਾਲੇ ਮੁੱਲ ਕਰਨੇ ਆ।
ਹਾਂ।
ਐਡਾ ਚੱਡਾ ਵੇ ਜਿੰਨਾ ਲੱਗਾ ਨਾ, ਭਾਵੇਂ 1.5 ਲੱਖ ਵਾਲੀ ਮੈਂ ਨੂੰ ਨਹੀਂ ਲਾਦਾ।
ਹਾਂ ਨਹੀਂ। ਇਧਰ ਮੇਰਾ ਫੋਟੋ ਖਿੱਚ ਲੈਂਦੇ
ਠੀਕ ਨਹੀਂ ਇਧਰ ਵੇ ਵੇਖ ਵੇਖ ਵੇ
ਸਿਰ ਕਰ ਲਾ ਪਾਸੇ।
ਆ ਆ ਰੱਖ ਐ ਰੱਖ।
ਵੇਖ ਬਿੰਦੀਆਂ ਵਾਲਾ ਲੇਵਾ ਹੀ ਵੇ। ਠੀਕ ਆ?
ਬੋਲੋ।
ਸੰਦੀਪ ਮੁੱਲ ਇਹਦਾ ਹੈਗਾ ਜੀ 92 90 88 87 85 82 ਹਜ਼ਾਰ ਦੀ ਮੈਂ ਦੇਣੀ ਓਏ।
ਪੂਰੇ 80000
80000 ਦੀ।
80 ਹਜ਼ਾਰ ਦੀ ਪੂਰੀ ਓਏ।
ਦੀ। ਚੱਲਣ
2000 ਹੋਰ ਛੋੜ।
78000 ਦੀ ਮੈਂ ਦੇਣੀ ਹੂੰ।
ਹਾਂ। ਵੇਖਿਆ 78000 ਦੀ।
ਹਾਂ।
ਰੇਟ ਵੇਖ ਲਓ ਹੁਣ ਆਪੇ ਤੁਸੀਂ। ਬਿਲਕੁਲ।
ਛੋਟੇ ਛੋਟੇ ਢਾਲੀ ਆ ਗਈ।
ਮੈਂ ਛੋੜੇ ਛੋੜੇ ਹੀ ਢਾਲੀ
ਗੱਬੜ
ਸੂਈ ਜੀ
ਨਹੀਂ ਨਹੀਂ ਸੂਈ ਇਹ ਵੀ ਸੂਈ।
ਲਓ
ਇਹਦੇ ਕੋਲ ਦੁੱਧ 10 ਕਿਲੋ ਹੋ ਗਈ 9 ਦੀ ਗਰੰਟੀ ਇਹਦੀ ਵੀ।
ਦਸ ਨੌ ਦੀ ਗਰੰਟੀ।
ਨੌ ਦੀ ਗਰੰਟੀ ਢਾਲੀ ਦੇਖੋ ਕਰਾ ਦੀ।
ਸੰਦੀਪ ਕਈ ਬਹੁਤ ਸ਼ੌਂਕ ਨਾਲ ਲੈਂਦੇ ਢਾਲੀ।
ਹਾਂਜੀ।
ਕਈ ਘਰ ਰੱਖਣ ਨੂੰ ਬਹੁਤ ਚੰਗੀ ਮੰਨਦੇ ਆ। ਬਾਕੀ ਆਪੋ ਆਪਣੀ ਵੀਰ ਮੇਰੇ ਸਾਰੇ ਸਮਝ ਕੋਈ ਇਹ ਨਾ ਕਿ ਵੀ ਨਹੀਂ ਵੇਚਣਾ ਕਰਕੇ ਇਹ ਕਹਿੰਦੇ ਆ।
ਨਾ ਨਾ ਨਾ, ਬਿਲਕੁਲ
ਠੀਕ ਨਹੀਂ? ਹਾਂ। ਵੇ ਸੰਦੀਪ ਮੈਂ ਮੁੱਲ ਭਾਵੇਂ ਸੰਦੀਪ ਇਹਦਾ ਜੋ ਮਰਜ਼ੀ ਕਰਾ ਲਾ।
ਹਾਂਜੀ। ਹਾਂ।
80 ਕਰਾ ਲਾ 77 ਕਰਾ ਲਾ 75 72 ਤੇ 70 ਦੀ ਹਾਂ ਨਾ ਹੀ ਮੈਂ। ਕੀ ਕਰਦੀ ਆ ਛੋੜ ਹੋਰ?
ਸਾਰਾ ਕੁਛ ਛੋਡਾ ਕਰ ਕੁਰ ਕੇ 65000 ਦੀ ਹਾਂ ਨਾ ਹੀ ਦੇਣੀ ਮੈਂ।
65000 ਦੀ ਹਾਂ ਨਾ ਦੇਣੀ ਆ।
65000 ਦੀ। ਨਹੀਂ ਚੱਲ ਚੱਲਣ ਦੋ।
ਚੱਲਣ ਦੀ ਅੱਜ ਫਿਰ।
ਅੱਜ ਨਜ਼ਾਰੇ ਲਿਆ ਦੇਗੇ।
ਮੈਂ ਨਾ ਨਜ਼ਾਰੇ ਲਵਾਣੇ ਆ।
ਆ ਵੇਖੋ ਵੱਡੀ ਖੜੋ।
ਆ ਸੂਈ ਹੂੰ।
ਸੂਈ ਆ।
ਇਹ ਸੂਈ ਝੋਟੀ ਮਹੀਨੇ ਦੀ।
ਸੂਈ ਸੂਈ ਮਹੀਨੇ ਦੇ ਮਹੀਨੇ ਦੀ।
ਦੁੱਧ 10 ਕਿਲੋ ਐ ਪੱਕਾ ਮਿਣ ਕੇ
ਅੱਛਾ ਮਹੀਨੇ ਸੂਈ ਆ।
ਪੱਕਾ।
ਲਵੇ ਕੋਈ ਦੋ ਟੱਕ ਲੇਵਾ ਨਿਗਰ ਵਿਖਾਉਂਦੀ ਆ ਪਹਿਲਾ ਸੂਆ ਚੌਕੀ ਮੂੰਹ।
ਪਹਿਲਾ ਸੂਆ ਹੀ ਆ।
ਸੰਦੀਪ, ਮੁੱਲ ਇਹਦਾ ਵੀ ਛੋੜਾ ਜਿਹਾ ਕਰ ਦੂੰ ਉੱਡਦੀ ਜਾਵੇ ਵੀ।
ਨਾਲ ਬਸ ਆ ਵੇਖੋ ਬਿਲਕੁਲ।
ਠੀਕ ਨਹੀਂ ਕੋਈ ਲੱਖ ਨਹੀਂ, ਕੋਈ 95 ਨਹੀਂ, ਕੋਈ 90 ਨਹੀਂ, ਕੋਈ 87 ਨਹੀਂ। ਇਹ 85000 ਦੀ ਸੰਦੀਪ ਦੇਣੀ ਤੇ 2000 ਛੋੜ 83 ਦੀ ਮੈਂ ਦੇਣੀ ਜੇ।
82 ਦੀ ਦੇ ਦਾਂਗੇ।
1000 ਰੁਪਿਆ ਹੋਰ ਛੋੜ 81000 ਦੀ।
81 ਦੀ 80 ਦੀ ਦੇ ਦਾਂਗੇ।
80000 ਦੀ ਮੈਂ ਦੇਣੀ ਆ।
80 ਦੀ।
ਹੁਣ ਦੱਸ, ਜੇ ਹੈਗਾ ਕੋ ਤੇ ਕਰਾ ਲਾ ਹੁਣ।
ਇਹ ਐ ਰੋਲਾ ਟੂਲ ਪਲਾਜ਼ੇ ਪਾਉਂਦੇ।
ਇੱਕ ਆ ਐਂਡ ਤੇ।
ਇੱਕ ਹਜ਼ਾਰ ਇੱਕ ਹਜ਼ਾਰ ਹੋਰ ਛੋੜ, ਇੱਕ ਘੱਟ 80 ਦੀ ਮੈਂ ਦੇਣੀ 79 ਦੀ।
ਜਿਹੜਾ ਸਾ ਤੁਸੀਂ ਬੋਲਦੇ ਐ ਰੋਲਾ ਤੁਸੀਂ ਉੱਥੇ ਪਾਉਂਦੇ ਆ।
ਆ ਆ ਆ
ਉੱਥੇ ਉੱਥੇ ਇਦਾਂ ਹੀ ਤੈਨੂੰ
ਇੱਥੇ ਵੀ ਐਂ ਕਰਦੇ।
Sandeep ਸਿੰਘ ਐਂਡ ਤੇ ਮੈਂ ਹੀ।
ਹੁਣ ਐਂਡ ਦਾ।
ਆ ਹੀ ਸੰਦੀਪ ਸਿੰਘ, ਮੈਂ ਤਾਂ ਰਹਿੰਦਾ ਹੀ ਇੱਕ ਮਹੀਨਾ ਸੂਣ ਚ।
ਆ ਵੇਖੋ ਗੱਬੜ।
ਗੱਬਣ ਮੈਂ ਇੱਕ
ਗੱਬਣ ਮੈਂ।
ਹਾਂ।
ਮਹੀਨਾ ਸੂਣ ਚ ਰਹਿੰਦਾ ਹੀ ਇਹਦਾ, ਨੂਰਾਂ ਦਾ, ਠੀਕ ਆ?
ਅੱਛਾ।
ਇਹ ਨੂਰਾਂ ਦੀ ਗਾਰੰਟੀ ਉਹ 14 15 ਕਿਲੋ ਦੀ, ਠੀਕ ਆ?
ਅੱਛਾ।
ਇਹ ਆਪਣੇ ਸੱਜਣ ਬੰਦੇ ਆ,
ਇਹ ਆਪਣੇ ਸੱਜਣ ਬੰਦਿਆਂ ਕੋਲ ਲਈ ਆ।
ਅੱਛਾ।
ਉਹਨਾਂ ਤੋਂ ਲਈ ਆ। ਮਹੀਨਾ ਪੂਰਾ ਮੈਂ ਦਾ ਰਹਿੰਦਾ ਹੀ, ਦਿਨ ਪੰਜ ਉੱਤੇ ਵੀ ਖੜ ਸਕਦੀ ਤੇ ਘੱਟ ਵੀ ਖੜ ਸਕਦੀ ਜੇ।
ਮੈਂ ਸੂਆ ਲਾ ਲਓ, ਪੰਜਵਾਂ ਲਾ ਲਓ, ਛੇਵਾਂ ਲਾ ਲਓ, ਦੂਜਾ ਲਾ ਲਓ, ਤੀਜਾ ਲਾ ਲਓ।
ਪਤਾ ਨਹੀਂ ਕਿਵੇਂ ਇਹ ਇਹ ਸੂਆ ਛੇਵਾਂ ਹੀ ਲਾ ਲਓ, ਪਤਾ ਨਹੀਂ ਨਹੀਂ ਖੀਰੀ ਚੋਂ ਕਹਿਣਾ ਸੰਦੀਪ, ਅੱਜ ਛੇਵੇਂ ਸੂਏ ਛੇਵੇਂ ਸੂਏ ਵਾਲੀ ਵੀ ਪੈ ਗਈ ਹੂੰ।
ਇਹ ਵੀ ਪਤਾ ਨਹੀਂ ਕੀ ਨਾ ਖੀਰੀ ਹੋਵੇ। ਹਾਂ, ਇਹ ਪਤਾ ਲੱਗਦਾ ਕੀ ਦਾ ਕੋਈ ਪਤਾ ਨਹੀਂ ਹੁੰਦਾ।
ਮੈਂ ਕਿਹਾ ਸੰਦੀਪ ਵੀਰ ਕਮੈਂਟ ਕਰਦੇ ਵੀ ਦੂ
ਨਹੀਂ ਆਪਾਂ ਸੂਆ ਦੱਸਦਾ, ਸੂਆ ਜਿਹੜਾ ਮਰਜ਼ੀ ਲਾ ਲਓ।
ਆ ਜਾ ਸ਼ੀਰੀ ਝੋਟੀ ਲਿਆ।
ਸੰਦੀਪ ਪਤਾ ਨਹੀਂ ਛੇਵਾਂ ਵਾ ਸੱਤਵਾਂ ਦਸਵਾਂ, ਆਪਾਂ ਨੂੰ ਪਤਾ ਹੀ ਨਹੀਂ।
ਖੀਰੀ ਤੋਂ ਲੈ ਕੇ ਨੌਵੇਂ ਸੂਏ ਤੱਕ ਲਾ ਲਓ। ਹਾਂ, ਪਤਾ ਹੀ ਕੋਈ ਨਹੀਂ, ਬਿਲਕੁਲ।
ਆਪਾਂ ਨੂੰ ਤਾਂ ਮੈਂ ਦਾ ਪਤਾ ਨਹੀਂ ਵੀ ਹਾਜ਼ਰ ਆ।
ਹਾਂ, ਬਿਲਕੁਲ ਬਿਲਕੁਲ।
ਠੀਕ ਨਹੀਂ ਸੰਦੀਪ? ਵੀਰ ਮੇਰੇ ਕਮੈਂਟ ਕਰਦੇ ਆ ਵੀ ਦੂਜੇ ਸੂਏ ਤੋਂ ਵੱਧ ਕੋਈ ਪਾਉਂਦਾ ਨਹੀਂ, ਅੱਜ ਆਪਾਂ ਪਾਤੀ ਫਿਰ ਚੈਨਲ ਤੇ।
ਆ ਵੀ ਨਹੀਂ ਪੈਂਦੀਆਂ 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 ਵਾ।
ਹਾਂ ਬਸ ਬਸ ਸੰਦੀਪ ਜੀ, ਜਿੱਡੀ ਵੱਡੀ ਮੈਂ ਆ, ਕਿੰਨਾ ਵਜਨ ਵੇ ਮੈਂ ਨੂੰ ਹਨਾ।
ਹਾਂ, ਬਾਕੀ ਬਈ ਹੁਣ ਹੂੰ
ਇਹਦਾ ਮੁੱਲ ਕੋਈ ਫੰਡਰ ਵਾਲਾ ਹੀ ਕਰ ਦੇਣਾ।
ਪਰ ਫੰਡਰ ਵਾਲਾ ਮੁੱਲ ਕਰ ਦੇਣਾ ਆਪਾਂ।
ਦੇ ਦਈਏ ਮੈਂ ਸੜ ਦੀ
ਆ ਫੜ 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 ਫੜ। ਫੜ ਲੈ
ਸੜ ਦੀ ਦੇ ਦਈਏ ਕਿ ਜ਼ਿਆਦੇ ਆ? ਨਹੀਂ ਫੰਡਰਾਂ ਵਾਲਾ ਨਹੀਂ ਫਿਰ ਹੋਇਆ, ਫਿਰ ਜ਼ਿਆਦੇ ਹੋ ਜਾਣਾ।
55 ਦੀ ਦੇ ਦਈਏ।
ਇੱਕੋ ਹੀ ਗੱਲ ਆ।
ਫਿਰ ਤੂੰ ਇਹ ਕਰ ਦੇ ਇੱਕੋ।
ਕਰਦੇ ਫਿਰ ਤੂੰ ਹੀ ਜਿੱਥੇ ਵੱਢਣਾ ਵੱਢਦੇ ਬਾਹਰ।
ਤੂੰ ਇਹ ਕਰ ਦੇ। ਤਿਆਰ ਹੋਈ ਮੈਂ 65 70 ਦੀ।
50000 ਤੋਂ 500 ਛੋੜ।
ਠੀਕ ਹੈ, ਜਾ ਸੰਦੀਪ,
ਕਰ ਦਾਂਗੇ।
ਠੀਕ ਆ,
ਠੀਕ ਹੈ ਜੀ।
ਕਰਦਾ ਤੂੰ ਖੁਸ਼ ਆ ਕਰ ਦਾਂਗੇ
ਜਾਨ
ਤੂੰ ਖੋਜ
ਜਾ।
ਸਾਢੇ ਉਣੰਜਾ ਦੀ ਲੈ ਜਾ ਭਾਈ, ਬਿਲਕੁਲ।
ਆਪਾਂ ਕਰਤਾ ਸਾਡੇ ਨਹੀਂ ਜਾਂਦੇ। ਵਾਹ ਜੀ ਵਾਹ।
ਨਹੀਂ ਨਹੀਂ ਠੀਕ ਆ, ਬੱਚੇ
ਹਾਂਜੀ ਠੀਕ
ਇਹ
ਵਹਾਊ ਕਰਾ ਦੀ।
ਬੱਚੇ ਆ ਜੇ ਆ ਵੇ
45000 ਦੀ ਤੇ ਉਤਰਾ ਹੀ ਆ ਮਹਾਰਾਜ।
ਨਹੀਂ ਨਹੀਂ, ਫਿਰ
ਸੰਦੀਪ,
ਹੈ?
ਵੱਡੀ ਵੱਡੀ ਮੈਂ ਪਰ ਰੇਟ ਜਾਇਜ਼ ਹੀ ਹੁਣ।
ਆ ਆ ਝੋਟੀ ਦਾ ਬੱਚਾ ਹੀ ਸੰਦੀਪ,
ਆ ਝੋਟੀ ਦਾ ਵਾ ਜਿਹੜਾ
ਅੱਛਾ
ਜਿਹੜਾ ਆਪਾਂ ਐਂਡ ਤੇ ਵਿਖਾਈ ਝੋਟੀ ਵੱਡੀ ਚੌਥੇ
ਚੌਥੇ ਨੰਬਰ ਵਾਲੀ ਦਾ।
ਠੀਕ ਆ,
ਵਾਲੀ ਦਾ ਆ ਬੱਚਾ ਹੀ
ਆ ਜੋ ਦੂਜੇ ਨੰਬਰ ਵਾਲੀ ਦੀ ਕੱਟੀ।
ਇਹ ਦੂਜਾ ਹੈ।
ਦੂਜੇ ਨੰਬਰ ਵਾਲੀ ਦੀ।
ਠੀਕ ਆ,
ਆ ਕੱਟੀ ਦੂਜੇ ਨੰਬਰ ਵਾਲੀ ਦੀ।
ਆ ਗਈ।
ਆ ਆ ਗਈ ਜੋ ਪਹਿਲੇ ਨੰਬਰ ਵਾਲੀ ਦੀ।
ਚਲੋ ਬਸ ਠੀਕ।
ਆ ਪਹਿਲੇ ਨੰਬਰ ਵਾਲੀ ਦੀ। ਤੇ ਉਹ ਹੈਗਾ ਜੇ ਝੋਟੀ ਦਾ ਦੂਜੀ ਦਾ।
ਨਾ ਆ ਆ ਆ ਦੂਜੇ ਨੰਬਰ ਵਾਲੀ ਦਾ ਹੀ ਬੱਚਾ।
ਦੂਜੇ ਨੰਬਰ ਵਾਲੀ ਦਾ ਉਹ ਜੇ।
ਚਲੋ।
ਬੱਚੇ
ਬਾਕੀ ਮੇਰੇ ਵੀਰ ਇੱਥੇ ਆ ਕੇ ਚੁਆਈ ਕਰੋ ਚੈੱਕ ਕਰੋ ਪਾਸ ਕਰੋ। ਠੀਕ ਹੈ ਨਹੀਂ?
ਹਾਂਜੀ।
ਪੂਰੀ ਤਸੱਲੀ ਨਾਲ, ਹਨਾ ਬਾਈ ਜੀ?
ਬਸ ਜੀ ਬਸ ਜੀ ਬਸ ਜੀ।
ਹਾਂਜੀ।
ਆਪਣੀ ਤਸੱਲੀ ਕਰਕੇ ਵੀਰ ਮੇਰਾ ਵੀਡੀਓ ਕਾਲ ਤੇ ਚਵਾਓ, ਕੋਈ ਚੱਕਰ ਨਹੀਂ ਆ। ਹੁਣ ਵੇਲੋ ਪਰਸੋਂ ਦਾ ਮਾਲ ਵੇਖਿਆ, ਵੀਰਾਂ ਦੀਆਂ ਆਈਆਂ ਪੰਜ ਪੰਜ ਦਸ ਦਸ ਹਜ਼ਾਰ ਸਾਈਆਂ ਆਈਆਂ, ਉਹ ਵੱਜੀਆਂ ਪਰੇ, ਅੱਜ ਖੜਦੀਆਂ ਨਾ ਮਈਆਂ।
ਹਾਂ। ਹਾਂ ਬਿਲਕੁਲ ਬਿਲਕੁਲ। ਚਲੋ ਐਂ ਹੀ ਚਾਹੀਦਾ।
ਹਾਂਜੀ ਹਾਂਜੀ।
ਨੰਬਰ ਹੈਗਾ ਜੀ ਆਪਣਾ 9157588041 ਪਿੰਡ ਉਸਮਾ ਜ਼ਿਲ੍ਹਾ ਤਰਨਤਾਰਨ। ਟੋਲ ਪਲਾਜ਼ੇ ਦੇ ਨਾਲ ਹੀ ਪੈਂਦਾ ਜਾਂ ਤਰਨਤਾਰਨ ਲਾਗੇ ਪੈਂਦਾ ਜੀ।
ਐਨ ਐਚ 54 ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।